ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਮੇਰੇ ਕੋਲ ਕੁਝ ਮੈਚਿੰਗ ਸੂਟਾਂ ਦੇ ਸੈਂਪਲ ਆਏ ਸੀ। ਸ਼ਰਟਾਂ ਦੇ ਨਾਲ ਸਲਵਾਰਾਂ ਚਿਕਨ ਦੀ ਮੈਚਿੰਗ ਹੈ ਜੀ। ਜੇ ਕਿਸੇ ਵੀ ਮੇਰੀ ਭੈਣ ਨੇ ਇਹ ਸੂਟ ਲੈਣੇ ਹੋਣ ਤਾਂ ਮੈਨੂੰ ਮੈਸੇਜ ਪਾ ਸਕਦੇ ਹੋ ਤੁਸੀਂ। ਆ ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਦਿੰਦੀ ਹਾਂ ਜੀ। ਆ ਵਾਈਟ ਸਲਵਾਰ ਦੀ ਮੈਚਿੰਗ ਹੈ ਜੀ, ਚੈੱਕ ਸ਼ਰਟ ਹੈ ਔਰ ਸੂਟ ਦੀ ਕੋਸਟ ਰਹੇਗੀ ਅੱਠ ਸੌ ਰੁਪਏ। ਚਾਹੇ ਤੁਸੀਂ ਕੋਈ ਵੀ ਪਰਚੇਜ਼ ਕਰ ਸਕਦੇ ਹੋ। ਇਹ ਟੈਬੀ ਲਾਈਨਿੰਗ ਦੇ ਨਾਲ ਹੈ, ਇਹਦੀ ਕੋਸਟ ਹਜ਼ਾਰ ਰੁਪਏ ਰਹੇਗੀ ਜੀ। ਇਹ ਬਹੁਤ ਸੋਹਣਾ ਪੀਸ ਹੈ, ਇਹਦੇ ਨਾਲ ਵੀ ਇਹ ਚੀਜ਼ ਮੈਚਿੰਗ ਆਏਗੀ। ਤੇ ਉਸ ਤੋਂ ਨੈਕਸਟ ਆ ਗਿਆ ਜੀ, ਸਕਾਈ ਕਲਰ ਦਾ ਪੀਸ ਹੈ, ਤੁਸੀਂ ਦੇਖ ਸਕਦੇ ਹੋ ਜੀ। ਫੋਟੋ 'ਚ ਥੋੜਾ ਜੋ ਪੱਤੀਆਂ ਹੈ ਉਹ ਥੋੜਾ ਕਰੀਮ ਬੇਸ 'ਚ ਆ ਰਹੀਆਂ, ਪਰ ਇਹ ਵਾਈਟ ਕਲਰ ਹੈ। ਵਾਈਟ ਦੇ ਨਾਲ ਹੀ, ਵਾਈਟ ਚਿਕਨ ਦੇ ਨਾਲ ਇਹ ਸ਼ਰਟ ਹੈ, ਤੁਸੀਂ ਲੈ ਸਕਦੇ ਹੋ ਜੀ। ਇਹ ਮਲਮਲ ਕਾਟਨ ਦੀ ਸ਼ਰਟ ਹੈ ਜੀ। ਤੇ ਉਹ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਪੀਸ, ਪਿਓਰ ਲੀਲਨ ਦੇ ਨਾਲ ਹੈ ਜੀ। ਚਿਕਨ ਦੀ ਸਲਵਾਰ ਮਿਲੇਗੀ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਪਿਓਰ ਚਿਕਨ ਦੇ ਨਾਲ ਹੀ ਪੀਸ ਹੈ, ਆ ਦੇਖ ਸਕਦੇ ਹੋ ਤੁਸੀਂ। ਉਹ ਸਾਰਿਆਂ ਦੇ ਸਟੱਫ ਬਿਲਕੁਲ ਪਿਓਰ ਕਾਟਨ ਹੀ ਰਹਿਣਗੇ। ਉਹ ਤੋਂ ਬਾਅਦ ਕਾਂਥਾ ਕਾਟਨ ਦਾ ਪੀਸ ਆ ਗਿਆ ਜੀ। ਤੁਸੀਂ ਕਿਸੇ ਵੀ ਸੂਟ ਦਾ ਆਰਡਰ ਦੇਣਾ ਚਾਹੁੰਦੇ ਹੋ ਤਾਂ ਦੇ ਸਕਦੇ ਹੋ। ਉਸ ਤੋਂ ਬਾਅਦ ਇਹ ਪੀਸ ਆ ਗਿਆ ਜੀ। ਇਹ ਮੈਚਿੰਗ ਆਏਗੀ ਜੀ ਇਹਦੀ ਤਿਤਲੀਆਂ ਵਾਲੀ ਸ਼ਰਟ ਦੇ ਨਾਲ। ਇਹ ਆਪਾਂ ਕੋਲ ਕਲਰ ਜੋ ਕੋਪਰ ਹੈਗਾ, ਇਹ ਰਿਪੀਟ ਰਿਪੀਟ ਆ ਰਿਹਾ ਹੈ। ਕਿਸੇ ਵੀ ਭੈਣ ਦੀ ਚੁਆਇਸ ਹੋਵੇ ਮੈਸੇਜ ਪਾਓ। ਉਸ ਤੋਂ ਬਾਅਦ ਆ ਗਿਆ ਜੀ ਟਾਈਗਰ ਪ੍ਰਿੰਟ। ਟਾਈਗਰ ਪ੍ਰਿੰਟ ਵੀ ਇਸੇ ਸਲਵਾਰ ਦੇ ਨਾਲ ਚੱਲੇਗਾ। ਸਾਰਿਆਂ ਦੇ ਨਾਲ ਹੀ ਆਪਾਂ ਕੋਲ ਚਿਕਨ ਦੀਆਂ ਸਲਵਾਰਾਂ ਹੈ। ਚਿਕਨ ਦੀਆਂ ਸਲਵਾਰਾਂ ਦੇ ਡਿਜ਼ਾਈਨ ਵੀ ਮੈਂ ਤੁਹਾਨੂੰ ਚੇਂਜ ਦੇ ਦੂੰਗੀ, ਜੇ ਕਿਸੇ ਵੀ ਚੁਆਇਸ 'ਚ ਹੋਵੇ। ਜੇ ਤੁਹਾਡੇ ਕੋਲ ਸਲਵਾਰ ਚਿਕਨ ਦੀ ਪਈ ਹੈ ਤੇ ਇਕੱਲੀ ਸ਼ਰਟ ਵੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ਰਟ ਇਕੱਲੀ ਵੀ ਮਿਲ ਜੇਗੀ। ਸਾਰੇ ਪੀਸ ਬਹੁਤ ਹੀ ਸੋਹਣੇ ਹੈ, ਕੋਈ ਵੀ ਪੀਸ ਤੁਹਾਨੂੰ ਪਸੰਦ ਹੋ ਤੁਸੀਂ ਲੈ ਸਕਦੇ ਹੋ ਜੀ। ਬਹੁਤ ਸੋਹਣੇ ਪੀਸ ਹੈ ਜੀ। ਇੱਕ ਇੱਕ ਪੀਸ ਮੈਂ ਤੁਹਾਨੂੰ ਥੋੜਾ ਨੇੜਿਓਂ ਕਰਕੇ ਦਿਖਾ ਦਿੰਨੀ ਆ। ਪਿਓਰ ਕਾਟਨ ਦੀ ਸ਼ਰਟ ਹੈ, ਪੂਰਾ ਥਾਨ ਹੈ, ਜੇ ਕਿਸੇ ਨੂੰ ਵੀ ਚਾਹੀਦਾ ਹੋਵੇ।
ਇਹ ਵੀ ਇੱਦਾਂ ਹੀ ਹੈ ਜੀ। ਇਹ ਮਲਮਲ ਕਾਟਨ ਦੇ ਨਾਲ ਹੈ। ਇਹ ਟੈਬੀ ਲਾਈਨਿੰਗ ਦੀ ਸ਼ਰਟ ਹੈ ਜੀ। ਟੈਬੀ ਲਾਈਨਿੰਗ ਦਾ ਇੱਕ ਸਾਡੇ ਕੋਲ ਕਰੀਮ ਕਲਰ ਹੈ, ਪੀਚ ਫਲਾਵਰ ਵਾਲਾ। ਇਹ ਲਾਸਟ ਪੀਸ ਬਚਿਆ, ਜੋ ਉਸ ਦਿਨ ਮੈਂ ਆਫਰ ਲਾਇਆ ਸੀ ਉਹਦੇ ਸਾਰੇ ਪੀਸ ਨਿਕਲ ਚੁੱਕੇ ਹੈ। ਬਹੁਤ ਵਧੀਆ ਸੂਟ ਹੈ। ਕਿਸੇ ਵੀ ਭੈਣ ਨੂੰ ਜ਼ਰੂਰਤ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। Okay, thank you.